ਭਾਜੀ, ਅੱਜ ਇੱਧਰ ਸਿੱਧਾ ਜਾਣ ਦਿਓ, ਪਪੂਲਰਾਂ ਤੋਂ ਸਿੱਧਾ ਚੱਲ ਜਾਣੀ ਬੇੜੀ।
ਇੱਧਰ ਦੀ ਹੈ ਨਾ?
ਹਾਂ, ਅੱਗੇ ਆਪਾਂ ਵਿੱਚੋਂ ਜਾਈਦੇ, ਉਹ ਪਾਣੀ ਘੱਟ ਸੀ।
ਉਹ ਜਿਹੜੀ ਬੇੜੀ ਆਉਂਦੀ ਆ, ਆਉਂਦੀ ਆ ਮੇਰੇ ਨਾਲ ਇੱਥੇ ਆ ਟ੍ਰਾਂਸਫਾਰਮਰ ਦੇ ਲਾਗੋਂ ਦੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਬਾਹੂਪੁਰ ਪਿੰਡ ਦੇ ਵਿੱਚ ਨਹੀਂ, ਜਿੱਥੇ ਬਾਹੂ ਪਿੰਡ ਦੇ ਹਾਲਾਤ ਬਣੇ ਸੀਗੇ, ਇਹ ਹਾਲਾਤ ਟਾਂਡੇ ਲਾਗੇ ਅਬਦੁੱਲਾਪੁਰ ਪਿੰਡ ਦੇ ਵਿੱਚ ਬਣੇ ਹੋਏ ਆ।
ਭਾਜੀ, ਇੱਧਰ ਮੋਟਰ ਤੋਂ ਐ ਨੂੰ ਕਰ ਲਿਓ, ਮੋਟਰ ਤੋਂ ਸਿੱਧਾ ਕਰਿਓ।
ਅਬਦੁੱਲਾਪੁਰ ਪਿੰਡ ਦੇ ਵਿੱਚ ਇਹ ਹਾਲਾਤ ਬਣੇ ਹੋਏ ਤੁਸੀਂ ਦੇਖ ਸਕਦੇ ਆ। ਤੇ ਜਿਹੜੇ ਪਾਣੀ ਪਹਿਲਾਂ ਘਟ ਚੁੱਕਾ ਸੀਗਾ, ਸਾਰੇ ਪਾਸੇ ਬਾਹੂਪੁਰ ਪਿੰਡ ਦੇ ਵਿੱਚ ਵੀ ਪਾਣੀ ਘਟ ਚੁੱਕਾ ਸੀਗਾ ਤੇ ਉੱਥੇ ਵੀ ਸੇਵਾਵਾਂ ਜਿਹੜੀਆਂ ਉੱਥੇ ਅਸੀਂ ਬੰਦ ਕਰਕੇ ਆ ਚੁੱਕੇ ਸੀ। ਪਰ ਕੱਲ ਰਾਤ ਦਾ ਬਹੁਤ ਤੇਜ਼ੀ ਨਾਲ ਪਾਣੀ ਵੱਧ ਰਿਹਾ ਤੇ ਹੁਣ ਵੀ ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ। ਤੇ ਨਾਲ ਸਾਡੇ ਨਾਲ ਸਰਪੰਚ ਸਾਹਿਬ ਆ ਅਬਦੁੱਲਾਪੁਰ ਪਿੰਡ ਦੇ। ਸਰਪੰਚ ਸਾਹਿਬ, ਕਿੰਨਾ ਕੁ ਪਾਣੀ ਵੱਧ ਚੁੱਕਾ?
ਭਾਜੀ, ਅੱਗੇ ਨਾਲੋਂ 2-2.5 ਫੁੱਟ ਪਾਣੀ ਵੱਧ ਆ।
ਵੱਧਦਾ ਜਦੋਂ ਪਹਿਲੀ ਵਾਰ ਆਇਆ ਸੀ ਤੇ ਹੁਣ ਵੱਧ ਰਿਹਾ ਤੇਜ਼ੀ ਨਾਲ,
ਹਾਂ ਹਾਂ, ਹਾਂਜੀ ਹਾਂਜੀ। ਪਾਣੀ ਬਹੁਤ ਤੇਜ਼ੀ ਨਾਲ ਵੱਧ ਰਿਹਾ ਭਾਜੀ। ਅੱਗੇ ਬੰਨ ਨਾਲ ਨਹੀਂ ਲੱਗਿਆ ਸੀ, ਹੁਣ ਬੰਨ ਦੇ ਲਾਗੇ ਪਾਣੀ ਪਹੁੰਚ ਗਿਆ।
ਤੇਜ਼ੀ ਨਾਲ
ਹੈਲੋ,
ਪਹੁੰਚ ਚੁੱਕਾ ਹੈ। ਅਬਦੁੱਲਾਪੁਰ ਪਿੰਡ ਟਾਂਡੇ ਲਾਗੇ ਫਿਰ ਜਿਹੜਾ ਪਾਣੀ ਵੱਧ ਚੁੱਕਾ ਆ ਤੇ ਉੱਥੇ ਜਿਹੜਾ ਅੱਜ ਆਏ ਸੀਗੇ, ਕੋਈ ਪਿੰਡ ਦੇ ਵਿੱਚੋਂ ਕੋਈ ਚਾਹੀਦਾ ਹੋਵੇ ਤੇ ਉਹ ਪੁੱਛਣ ਆਏ ਸੀਗੇ, ਕੋਈ ਕਈ ਪਰਿਵਾਰ ਜਿਹੜੇ ਘਰਾਂ ਦੇ ਵਿੱਚ ਵੀ ਵੱਧ ਬਾਈ ਚਾਂਸ ਪਾਣੀ ਜ਼ਿਆਦਾ ਹੋ ਗਿਆ ਤੇ ਉਹਨਾਂ ਨੂੰ ਰੈਸਕਿਊ ਕਰਕੇ ਵਾਪਸ ਲੈ ਕੇ ਆਉਣਾ।
ਹਾਂਜੀ, ਤੁਹਾਨੂੰ ਵੇਖ ਲਾਂਗੇ ਕਦੋਂ ਵੇਖੂਗਾ ਕੋਈ ਬਾਤ। ਆਹੋ, ਪੁੱਛ ਲੈਵਾਂਗੇ। ਪਤਾ ਨਹੀਂ ਅਜੇ, ਮੈਂ ਤੇ ਬੇੜੀ ਉੱਤੇ ਜਾਣ ਡਿਆ, ਗੁਰਦੁਆਰੇ ਜਾਣ ਡਿਆ ਮੈਂ ਹੁਣ।
ਤੇ ਸਾਡੇ ਨਾਲ ਗ੍ਰੰਥੀ ਸਿੰਘ ਆ ਜਿਹੜੇ ਪਾਠੀ ਸਿੰਘ ਪਾਠ ਕਰਨ ਉਹਨਾਂ ਨੇ ਜਾਣਾ ਆ।
ਉਹ ਠੇਕੇਦਾਰ ਨੇ ਸ਼ਾਮਾਂ ਨੂੰ ਦੱਸਣਾ ਉਹਨੇ ਤੇ ਫਿਰ ਅਸੀਂ ਆਉਣਾ ਵਾ, ਫਿਰ ਤੁਹਾਨੂੰ ਦੱਸਾਂਗੇ ਤੈਨੂੰ ਫਿਰ।
ਭਾਜੀ, ਇੱਧਰ ਰੱਖਿਓ ਥੋੜਾ ਵੱਢ ਲਾ।
ਤੇ ਕਿਉਂਕਿ ਮਹਾਰਾਜ ਦੇ ਸਰੂਪ ਤਾਂ ਅਸੀਂ ਲੈ ਕੇ ਆ ਗਏ ਸੀਗੇ ਤੇ ਉਦੋਂ ਤੇ ਮਰਿਆਦਾ ਦੇ ਨਾਲ ਸਾਡੇ ਨਾਲ ਸੁੱਖਾ ਵੀਰ ਜੀ ਸਾਡੇ ਪਹੁੰਚੇ ਆ ਹਸੈਨਪੁਰ ਪਿੰਡ, ਨਾਲ ਸਰਪੰਚ ਸਾਹਿਬ ਸੁੱਖਾ ਵੀਰ, ਨਾਲ ਉਹਨਾਂ ਦੇ ਨਾਲੇ ਪਿੰਡ ਤੋਂ ਬਲਵੀਰ ਸਿੰਘ ਜੀ ਤੇ ਨਾਲ ਹੋਰ ਵੀਰ ਜੀ ਪਹੁੰਚੇ ਆ।
ਰੋਟੀਆਂ ਦੇ ਚੱਲ ਏਦਾਂ ਕਰਾਂਗਾ ਨਾ, ਤੁਹਾਨੂੰ ਮੈਂ ਦੱਸਦਾ ਮੈਂ ਕਰਕੇ ਹੁਣ ਪਾਠ ਕਰਕੇ ਰਾਤ ਨੂੰ ਕਰੂੰਗਾ ਫੋਨ ਤੁਹਾਨੂੰ। ਆਹੋ, ਉਦੋਂ ਨੂੰ ਤੁਸੀਂ ਹੋ ਜਾਣਾ ਇੱਥੇ 10 9 10 ਵੱਜ ਜਾਣੇ ਸਾਨੂੰ।
ਇਹ ਅੱਜ ਪਾਣੀ ਦੀ ਸੇਵਾ ਲੈ ਕੇ ਪਹੁੰਚੇ ਆ।
ਆਹੋ, 10 ਵਜੇ ਆਉਣਾ ਵਾ, ਉਦੋਂ ਨੂੰ ਤੁਹਾਨੂੰ ਦੱਸਦਾ ਮੈਂ।
ਸੁੱਖੇ ਵੀਰ ਹੋਣਾ ਵੱਲੋਂ ਪਹਿਲਾਂ ਵੀ ਜਦੋਂ ਲੋਹੀਆਂ ਫਲੱਡ ਆਏ ਸੀ, ਉੱਥੇ ਵੀ ਇਹਨਾਂ ਨੇ ਵੱਧ ਚੜ ਕੇ ਸੇਵਾ ਕੀਤੀ ਸੀ, ਸਾਡੀ ਵੀਡੀਓ ਦੇਖ ਕੇ ਸਮਾਨ ਲੈ ਕੇ ਪਹੁੰਚੇ ਸੀ ਤੇ ਅੱਜ ਫਿਰ ਦੁਬਾਰਾ ਇਹ ਪਾਣੀ ਦੀ ਸੇਵਾ ਲੈ ਕੇ ਜਿਹੜੀ ਪਹੁੰਚੇ ਆ। ਤੇ ਸਭ ਤੋਂ ਵੱਡੀ ਗੱਲ ਆ, ਅਬਦੁੱਲਾਪੁਰ ਸਰਪੰਚ ਸਾਹਿਬ ਨੇ ਕਹਿਤਾ ਵੀ ਸਾਡੇ ਬੋਰ ਠੀਕ ਆ, ਪਾਣੀ ਸਾਡਾ ਠੀਕ ਆ, ਤੁਸੀਂ ਇਹ ਜਿੱਥੇ ਲੋੜ ਹੈਗੀ ਉੱਥੇ ਪਾਣੀ ਲੈ ਜਾਓ। ਤੇ ਕੱਲ ਜਿਹੜੀ ਕੱਲ ਅੱਜ ਰਾਤ ਦੀ, ਕਿਉਂਕਿ ਇੱਥੇ ਬਹੁਤ ਜ਼ਰੂਰਤ ਆ ਵੀ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਕਰਕੇ ਅਸੀਂ ਬੋਟਾਂ ਲੈ ਕੇ ਅਬਦੁੱਲਾਪੁਰ ਪਿੰਡ ਦੇ ਵਿੱਚ ਆ ਚੁੱਕੇ ਆ। ਜਿੱਦਾਂ ਜਿੱਦਾਂ ਪਾਣੀ ਚੜ ਰਿਹਾ, ਰੱਬ ਨਾ ਕਰੇ ਤੇ ਅਰਦਾਸ ਕਰਦੇ ਆ ਵੀ ਸੁਖੀ ਸਾਂਦ ਰਹੇ। ਤੇ ਹੁਣ ਜਿਹੜਾ ਨਹੀਂ ਤਾਂ ਫਿਰ ਕੱਲ ਜਿਹੜੀ ਸੇਵਾਵਾਂ ਆਪਾਂ ਹੋਰ ਪਾਸੇ, ਪਾਣੀ ਜਿਹੜਾ ਥੱਲੇ ਜ਼ਰੂਰ ਮਾਰ ਕਰੂਗਾ,
ਅੱਜ ਕੱਲ ਝੋਨੇ ਨੂੰ
ਹੁਣ ਅੱਗੇ ਇੱਧਰ ਬੀਬੀ ਨਹੀਂ ਜਾਂਦੀ, ਸਿੱਧਾ ਜਾਂਦੀ।
ਥੱਲੇ ਥੱਲੇ ਜਿੱਥੇ ਲੱਗਦਾ ਉੱਥੇ ਮਾਰ ਕਰੂਗਾ, ਫਿਰ ਆਪਾਂ ਉੱਥੇ ਜਾਵਾਂਗੇ ਲੈ ਕੇ।
ਉਹ ਆ ਚੌਧਰੀ ਦੇ ਵਿੱਚ ਗਏ ਸੀ ਉਹ ਸਾਹਮਣੇ।
ਹਾਂਜੀ, ਤੇ ਹਾਲਾਤ ਤੇ ਜਿੰਨਾ ਚਿਰ ਬਰਸਾਤਾਂ ਨਹੀਂ ਰੁਕ ਰਹੀਆਂ, ਹਾਲਾਤ ਸਹੀ ਨਹੀਂ ਬਣ ਰਹੇ। ਆਹ ਦੇਖੋ ਤੁਸੀਂ, ਹੋਰ ਦੇਖੋ ਤਾਂ ਉਹ ਸਾਰੀ ਮੋਟਰ ਦੇ ਕਿੰਨਾ ਟਰਾਂਸਫਾਰਮ ਤੱਕ ਪਾਣੀ ਜਿਹੜਾ ਉਹ ਪਹੁੰਚ ਚੁੱਕਾ ਹੈ।
ਇਹ ਹੋਰ ਤਰ੍ਹਾਂ ਦੀ ਹੈ ਨਾ ਇਹਦਾ ਬੋਟ।
ਇਹ ਭਾਜੀ ਜਿਹੜੀ ਬੋਟ ਹੈ ਚੱਪੂ ਵਾਲੀ ਹੈ ਬਾਈ, ਚੱਪੂ ਵਾਲੀ ਆ। ਇਹ ਜਿੱਦਾਂ ਪਿੰਡ ਨੇ ਆਪਣੀ ਜਿੱਦਾਂ ਪ੍ਰਸ਼ਾਸਨ ਨੇ ਦਿੱਤੀ ਸੀਗੀ, ਪ੍ਰਸ਼ਾਸਨ ਨੇ ਦਿੱਤੀ ਸੀਗੀ ਵੀ ਤੁਸੀਂ ਆਉਣ ਦਿਓ, ਕਿਉਂਕਿ ਇੱਥੇ ਬੋਟ ਰਾਹੀਂ ਜਾਣਾ ਜਾਇਆ ਜਾਂਦਾ ਭਾਜੀ।
ਅੱਛਾ ਜੀ।
ਤੇ ਹਾਂ, ਬੋਟ ਤੋਂ ਬਿਨਾਂ ਨਹੀਂ ਜਾਇਆ ਜਾਂਦਾ, ਬੋਟ ਤੋਂ ਬਿਨਾਂ ਨਹੀਂ ਜਾਇਆ ਜਾਂਦਾ।
ਹਾਂ, ਬੋਟ ਤੋਂ ਵੀ।
ਬੋਟ ਦੇ ਰਾਹੀਂ ਜਾਇਆ ਜਾਂਦਾ। ਇਹ ਜਿੱਦਾਂ ਪਿੰਡ ਚ ਆਵਾਜਾਈ, ਹੁਣ ਬੱਚਾ ਕੋਈ ਬਿਮਾਰ ਹੋ ਜਾਏ, ਯਕਦਮ ਕੱਢ ਕੇ ਲੈ ਕੇ ਆਉਣਾ ਪਿੰਡ ਨੂੰ ਬੜਾ ਔਖਾ ਭਾਜੀ, ਤਾਂ ਕਰਕੇ ਬੋਟ 'ਚ ਜਾਂਦੇ ਵਿਚਾਰੇ। ਠੀਕ ਹੈ। ਇਹ ਅਬਦੁੱਲਾਪੁਰ ਪਿੰਡ ਦੇ ਪਹਿਲੇ ਦਿਨ ਜਦੋਂ ਆਏ ਸੀਗੇ ਅਸੀਂ, ਉਸ ਦਿਨ ਪਾਣੀ ਤਾਂ ਬਹੁਤ ਘੱਟ ਸੀ, ਉਹਦੇ ਨਾਲੋਂ ਸਰਪੰਚ ਸਾਹਿਬ ਵਾਂਗੂ 2 ਫੁੱਟ ਪਾਣੀ ਜਿਹੜਾ ਹੋਰ ਵੱਧ ਚੁੱਕਾ ਅਬਦੁੱਲਾਪੁਰ ਪਿੰਡ ਦੇ। ਹਾਂ, ਚੜ੍ਹ ਚੁੱਕਾ ਹੈ।
ਇਹ ਸਾਰਾ ਫਸਲ ਹੀ ਆ, ਝੋਨਾ ਹੀ ਲੱਗਾ ਹੈ।
ਹਾਂਜੀ ਹਾਂਜੀ ਹਾਂਜੀ
ਬਲਵੀਰ ਸਿੰਘ, ਸਾਰੀ ਫਸਲ ਆ ਇਹ।
ਫਸਲ ਆ ਸਾਰੀ ਫਸਲ, ਝੋਨਾ ਲੱਗਾ ਸਾਰੇ ਕਿਤੇ, ਕਮਾਦ ਆ ਕਿਤੇ ਝੋਨਾ।
ਸਾਰੀ ਫਸਲ ਡੁੱਬ ਗਈ। ਕਮਾਦ।
ਹਾਂਜੀ।
ਸਿਰੇ ਤੇ ਪਾਣੀ ਪਹੁੰਚ ਗਿਆ।
ਅਰਦਾਸ ਕਰੋ ਇਹ ਸੁੱਖ ਸਾਂਦ ਪ੍ਰਮਾਤਮਾ ਇਦਾਂ ਹੀ ਪਾਣੀ ਹਾਂ ਰੱਖਿਆ, ਸੁਖੀ ਸਾਂਦ ਰਵੇ ਪ੍ਰਮਾਤਮਾ ਕਰੇ। ਅਰਦਾਸ ਕਰੋ ਵੀ ਜਿਹੜੀਆਂ ਬਰਸਾਤਾਂ ਜਿਹੜਾ ਪਾਣੀ ਆ, 4 ਦਿਨ ਹੋਰ ਮੀਂਹ ਬੜੇ ਦੱਸੇ ਪਏ ਆ ਵੀ ਇਹ ਸੁਖੀ ਸਾਂਦ ਜਿਹੜਾ ਹੋ ਜਾਏ, ਨਹੀਂ ਤਾਂ ਹੋਰ ਹਾਲਾਤ ਜਿਹੜੇ ਵਿਗੜਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।